ਪੰਜਾਬ ਸਰਕਾਰ ਵੱਲੋਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਈ ਵਿਕਾਸ ਪ੍ਰੋਜੈਕਟਾਂ ਦੇ ਉਦਘਾਟਨਾਂ ਦੀ ਇੱਕ ਲੜੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਵਿੱਚ ਇੱਕ ਅਜਿਹਾ ਗੇਟ ਹੈ ਜੋ ਅੰਮ੍ਰਿਤਸਰ ਦੇ ਪ੍ਰਵੇਸ਼ ਦੁਆਰ ਦੇ ਉੱਪਰ ਬਣਾਇਆ ਗਿਆ ਹੈ ਔਰ ਇਸ ਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ, ਪਰ ਇਸ ਗੇਟ ਨੂੰ ਜਿਸ ਇਲਾਕੇ ਦੇ ਵਿੱਚ ਬਣਾਇਆ ਗਿਆ ਉਹ ਵਿਧਾਨ ਸਭਾ ਹਲਕਾ ਹੈ ਨਵਜੋਤ ਕੌਰ ਸਿੱਧੂ ਦਾ। ਉਹਨਾਂ ਨੂੰ ਇਸ ਬਾਰੇ ਕੋਈ ਵੀ ਸੱਦਾ ਨਹੀਂ ਦਿੱਤਾ ਗਿਆ। ਇਸ ਵੇਲੇ ਮੇਰੇ ਨਾਲ ਨਵਜੋਤ ਕੌਰ ਸਿੱਧੂ ਨੇ। ਕੀ ਕਾਰਨ ਹੈ ਮੈਡਮ ਕਿ ਤੁਸੀਂ ਸਰਕਾਰ ਦੇ ਖਿਲਾਫ ਬੋਲਦੇ ਹੋ, ਇਸ ਲਈ ਤੁਹਾਨੂੰ ਬੁਲਾਇਆ ਨਹੀਂ ਗਿਆ, ਪਰ ਇੱਕ ਐਮਐਲਏ ਹੋ ਤੁਸੀਂ ਇਲਾਕੇ ਦੇ, ਹੁਣ ਤੱਕ ਕੋਈ ਫੋਨ ਜਾਂ ਕੋਈ ਸੱਦਾ ਪੱਤਰ ਮਿਲਿਆ ਤੁਹਾਨੂੰ?
ਨਹੀਂ, ਹਜੇ ਤੱਕ ਨਹੀਂ ਆਇਆ ਤੇ ਮੈਂ ਐਕਸਪੈਕਟ ਵੀ ਨਹੀਂ ਕਰਦੀ ਇਹਨਾਂ ਤੋਂ, ਕਿਉਂਕਿ ਇਹਨਾਂ ਨੇ ਕਦੇ ਵੀ ਕਨਸਟੀਟਿਊਸ਼ਨਲ ਰਾਈਟਸ ਐਮਐਲਏ ਦੇ ਨੂੰ ਫੋਲੋ ਨਹੀਂ ਕੀਤਾ। ਕਿਤੇ ਵੀ ਪੰਜਾਬ 'ਚ ਜੇ ਕੋਈ ਵੀ ਇਹੋ ਜਿਹਾ ਉਦਘਾਟਨ ਹੋਇਆ ਤਾਂ ਕਿਤੇ ਵੀ ਜੇ ਐਮਐਲਏ ਇਹਨਾਂ ਦੀ ਪਸੰਦ ਦਾ ਨਹੀਂ ਹੈ ਤਾਂ ਉਹਨੂੰ ਨਹੀਂ ਬੁਲਾਇਆ ਗਿਆ। ਆਫ ਕੋਰਸ ਹੁਣ ਤਾਂ ਮੇਰਾ ਦੇ ਪਸੰਦ ਹੀ ਨਹੀਂ ਆ, ਕਿਉਂਕਿ ਮੇਰੇ ਨਾਲ ਹਮੇਸ਼ਾ ਲੜਾਈ ਇਸ ਗੱਲ ਦੀ ਸੀ, ਕਿਉਂਕਿ ਬਹੁਤ ਪ੍ਰੋਲੋਂਗ ਕਰਤਾ ਗੇਟ ਦਾ ਬਣਨਾ। ਇੱਥੇ ਲੋਕਾਂ ਨੂੰ ਇੱਕ ਇੱਕ ਘੰਟੇ ਦਾ ਜਾਮ ਸਹਿਣਾ ਪੈਂਦਾ ਸੀ। ਸਰਵਿਸ ਲੇਨਸ ਇਹਨਾਂ ਨੇ ਬਣਾਈਆਂ ਨਹੀਂ। ਗੇਟ ਐਂਟਰ ਕਰਦੇ ਸਾਰ ਸੱਜੇ ਤੇ ਖੱਬੇ ਮੇਰਾ ਹਿੱਸਾ ਹੈ, ਜਿਹੜਾ ਕਿ ਹਜੇ ਵੀ ਕੱਚੀਆਂ ਸੜਕਾਂ ਨੇ, ਉੱਥੇ ਸਟਰੀਟ ਲਾਈਟਾਂ ਨਹੀਂ ਜਲਦੀਆਂ, ਕੂੜਾ ਨਹੀਂ ਚੱਕਿਆ ਜਾਂਦਾ। ਉਹਦੇ ਬਿਲਕੁਲ ਅੱਗੇ ਇੰਡਸਟਰੀਅਲ ਏਰੀਆ ਜਿੱਥੇ ਲੋਕ ਆਪਣੇ ਕੰਮ ਤੇ ਜੇ ਬਾਰਿਸ਼ ਪੈ ਜਾਏ ਪਹੁੰਚ ਵੀ ਨਹੀਂ ਸਕਦੇ, ਕਿਉਂਕਿ ਸੜਕਾਂ ਨਹੀਂ ਬਣੀਆਂ। ਇਹਨਾਂ ਨੇ ਹਜੇ ਤੱਕ ਉਹ ਨਹੀਂ ਬਣਾਇਆ। ਸੋ ਮੇਰੇ ਇਲਾਕੇ ਦੇ ਲੋਕਾਂ ਨੂੰ ਤਾਂ ਤਕਲੀਫ ਹੈ ਇਸ ਗੱਲ ਦੀ ਬਈ ਸਾਨੂੰ ਅਸੀਂ ਗੇਟ ਸਜਾ ਕੇ ਕੀ ਕਰਨਾ ਹੈ ਜਦੋਂ ਸਾਡੀ ਬੇਸਿਕ ਫੈਸਿਲਿਟੀਜ਼ ਹੀ ਨਹੀਂ ਪੂਰੀਆਂ ਹੋਈਆਂ। ਸੋ ਮੇਰੀ ਲੜਾਈ ਹਮੇਸ਼ਾ ਇਸ ਗੱਲ ਤੇ ਨਹੀਂ ਸੀ ਕਿ ਬਿਊਟੀਫਿਕੇਸ਼ਨ ਸ਼ਹਿਰ ਦੀ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ, ਪਰ ਟਾਈਮ ਬਾਉਂਡ, ਲੋਕਾਂ ਨੂੰ ਤੰਗ ਕੀਤੇ ਬਿਨਾਂ। ਇਹ ਗੇਟ ਬਾਹਰ ਵੀ ਕਿਤੇ ਬਣ ਸਕਦਾ ਸੀ, ਉਹਨੂੰ ਅਸੈਂਬਲ ਕਰਕੇ ਇੱਥੇ ਲੈ ਆਂਦੇ, ਪਰ ਪਹਿਲਾਂ ਜ਼ਰੂਰੀ ਹੈ ਕਿ ਸਾਰੇ ਸ਼ਹਿਰ ਦੇ ਵਿੱਚ ਹੰਡਰਡ ਪਰਸੈਂਟ ਪਾਣੀ ਦੀ ਸਪਲਾਈ ਹੋਵੇ, ਰੋਡਸ ਬਣੀਆਂ ਹੋਣ, ਸੀਵਰੇਜ ਕਨੈਕਟਡ ਹੋਵੇ। ਸੀਵਰੇਜ ਵਾਲੇ ਤਾਂ ਭੱਜੇ ਹੋਏ ਹੈ, ਜ਼ਾਇਕਾ ਵਾਲਾ ਸਾਰੇ ਇਲਾਕਿਆਂ ਚੋਂ ਭੱਜਿਆ ਹੋਇਆ। ਰੋਜ਼ ਕੰਪਨੀ ਦੇ ਬੰਦੇ ਭੱਜ ਜਾਂਦੇ ਆ ਲੜ ਲੜ ਕੇ ਇਹਨਾਂ ਨੂੰ, ਕਿਉਂਕਿ ਪੇਮੈਂਟਸ ਦਾ ਕੋਈ ਪੰਗਾ ਹੁੰਦਾ ਹੈ। ਕੰਮ ਇੰਨੀ ਸਲੋ ਚੱਲ ਰਿਹਾ, ਹਜੇ ਤੱਕ ਸੀਵਰ ਜੁਆਇਨ ਨਹੀਂ ਹੋਇਆ।
ਪ੍ਰੋਜੈਕਟ ਕਾਫੀ ਲੰਬੇ ਸਮੇਂ ਤੋਂ ਲਟਕ ਰਹੇ ਸੀ, ਪਰ ਹੁਣ ਚੋਣਾਂ ਬਿਲਕੁਲ ਸਿਰ ਤੇ ਨੇ, ਉਹਨਾਂ ਤੋਂ ਠੀਕ ਪਹਿਲਾਂ ਇਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਉਹ ਵੀ ਹਾਲੇ ਅਧੂਰੇ ਪ੍ਰੋਜੈਕਟ ਨੇ। ਇਹਦੇ ਬਾਰੇ ਕੀ ਕਹੋਗੇ, ਸਰਕਾਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ?
ਦੇਖੋ, ਲੋਕ ਅੱਜਕੱਲ, ਮੈਂ ਕਹਿ ਰਹੀ ਹਾਂ, ਲੋਕ ਬੇਵਕੂਫ ਨਹੀਂ ਬਣਦੇ, ਕਿਉਂਕਿ ਇਹ ਵਾਲਾ ਜਿਹੜਾ ਰੂਟੀਨ ਹੈ ਕਿ ਪੱਥਰ ਤਾਂ ਸਾਰੇ ਪੰਜਾਬ 'ਚ ਇੰਨੇ ਸਾਰੇ ਲੱਗੇ ਹੋਣੇ ਆ, ਪਿੰਡਾਂ ਪਿੰਡਾਂ 'ਚ ਲੱਗੇ ਹੋਏ ਆ, ਲੋਕਾਂ ਨੇ ਉਹਦੇ ਉੱਤੇ ਪਤਾ ਨਹੀਂ ਕੀ ਕੁਝ ਪਾਤਾ। ਇੱਥੇ ਹੀ ਦੇਖ ਲਓ ਤੁਸੀਂ ਤਾਂ ਸਪੋਰਟਸ ਦਾ ਜਿਹੜਾ ਸਟੇਡੀਅਮ ਹੈ ਉਹ ਬਣਨਾ ਸੀ, ਸੀਸੀਟੀਵੀ ਕੈਮਰਾਸ ਕਿੰਨੀ ਵਾਰ ਉਦਘਾਟਨ ਕਰ ਚੁੱਕੇ, ਸੜਕਾਂ ਦੇ ਇੰਨੀ ਵਾਰ ਉਦਘਾਟਨ ਹੋ ਚੁੱਕੇ, ਪਰ ਉਹ ਹਜੇ ਤੱਕ ਪੂਰੀਆਂ ਨਹੀਂ ਹੋਈਆਂ। ਸੋ ਇਹ ਇਹ ਸਾਰਾ ਕੁਝ ਹੋਣਾ ਚਾਹੀਦਾ ਹੈ, ਟਾਈਮ ਬਾਉਂਡ ਕੰਮ ਹੋਣਾ ਚਾਹੀਦਾ ਹੈ ਐਂਡ ਉਦਘਾਟਨ ਕੰਪਲੀਸ਼ਨ ਤੋਂ ਬਾਅਦ ਹੋਣਾ ਚਾਹੀਦਾ ਹੈ। ਲੋਕਾਂ ਨੂੰ ਤੁਸੀਂ ਦਿਖਾਉਣ ਲਈ ਕਿ ਹਾਂ ਤੁਸੀਂ ਬੜਾ ਅੱਛਾ ਕੰਮ ਕਰ ਰਹੇ ਹੋ ਜੀ, ਇਹ ਬਣ ਜਾਏਗਾ, ਅੱਧੇ ਅਧੂਰੇ ਕੰਮ 'ਚ ਇਹਦਾ ਪ੍ਰਮਾਣ ਇਹੀ ਹੈ ਕਿ ਲੋਕ ਕੱਲ ਜਿਸ ਹਿਸਾਬ ਨਾਲ ਜਦੋਂ ਕਿ ਬਾਦਲ ਸਾਹਿਬ ਬੋਲ ਰਹੇ ਸੀਗੇ ਉਦੋਂ ਹੀ ਲੋਕ ਸਾਰੀਆਂ ਸੀਟਾਂ ਖਾਲੀ ਹੋ ਗਈਆਂ, ਈਵਨ ਜਿਹੜੀਆਂ ਵੀਆਈਪੀ ਚੇਅਰਸ ਹੈ ਉੱਥੇ ਵੀ ਕੋਈ ਬੰਦਾ ਨਹੀਂ ਸੀ ਬੈਠਿਆ। ਇਹ ਇਹੀ ਗੱਲ ਦਾ ਪ੍ਰਮਾਣ ਹੈ ਕਿ ਕੋਈ ਵੀ ਇਨਸਾਨ ਇਹੋ ਜਿਹੀਆਂ ਗੱਲਾਂ ਸੁਣਨਾ ਨਹੀਂ ਚਾਹੁੰਦਾ, ਕਿਉਂਕਿ ਉਹਨਾਂ ਨੇ ਪਿਛਲੇ ਟਾਈਮ 'ਚ ਦੇਖਿਆ ਕਿ ਇੰਨਾ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ। ਸਟੇਜ ਤੇ ਖੜ੍ਹ ਕੇ ਕੁਝ ਵੀ ਕਹਿਣਾ ਕਿ ਅਸੀਂ ਇਹੋ ਜਿਹੇ ਮੈਮੋਰੀਅਲਸ ਦਾ ਮੈਮੋਰੀਅਲਸ ਤਾਂ ਤਾਂ ਦੇਖਾਂਗੇ ਜੇ ਸਾਡਾ ਕਾਰੋਬਾਰ ਚੱਲੇਗਾ।
ਕੱਲ੍ਹ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਕੋਈ ਸਮੱਸਿਆ ਨਹੀਂ, ਔਰ ਮੁੱਖ ਮੰਤਰੀ ਨੇ ਕੱਲ੍ਹ ਇੱਕ ਨਵੀਂ ਹੈਲਪਲਾਈਨ ਜਾਰੀ ਕਰਨ ਦੀ ਗੱਲ ਕਹੀ, ਜਿਸ ਵਿੱਚ ਫੌਜੀਆਂ ਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਤਾਂ ਥਾਣੇ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਦੀ ਸੁਣਵਾਈ ਹੋਵੇਗੀ। ਇਹਨਾਂ ਦੋ ਦੋਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿੱਥੇ ਤੱਕ ਨਸ਼ੇ ਦੀ ਗੱਲ ਹੈ, ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਹੈ, ਆਪਣੀਆਂ ਡਾਕੂਮੈਂਟਰੀਜ਼ ਪਰਸਨਲ ਲੈਵਲ ਤੇ ਬਣਾਉਂਦਾ ਹੈ ਜਾਂ ਗਰਾਊਂਡ ਲੈਵਲ ਤੇ ਵਰਕ ਕਰਦਾ, ਉਹਨੂੰ ਪਤਾ ਹੈ ਕਿ ਇੱਕ ਘਰ ਛੱਡ ਕੇ ਹਰ ਘਰ ਦਾ ਕੋਈ ਨਾ ਕੋਈ ਬੰਦਾ, ਕੋਈ ਨਾ ਕੋਈ ਰਿਸ਼ਤੇਦਾਰ ਪੰਜਾਬ ਦੇ ਵਿੱਚ ਅੱਜ ਨਸ਼ੇ ਦੇ ਨਾਲ ਇਫੈਕਟਡ ਹੈ। ਐਵੇਂ ਕਿਤੇ ਦੀ ਗੱਲ ਨਹੀਂ ਹੁੰਦੀ। ਜਿੱਥੇ ਤੱਕ ਹੈਲਪਲਾਈਨਸ ਦੀ ਗੱਲ ਹੈ ਜਾਂ ਥਾਣਿਆਂ ਦੀ ਗੱਲ ਹੈ, ਅੱਜ ਤੱਕ ਤਾਂ ਜਿਹੜਾ ਆਮ ਬੰਦਾ ਹੈ, ਕੋਈ ਇਲਾਕਾ ਐਸਾ ਹੋਊਗਾ ਮਸਾਂ ਜਿੱਥੇ ਬੰਦਾ ਕਹੂਗਾ ਕਿ ਮੈਂ ਆਹ ਥਾਣੇ 'ਚ ਗਿਆ ਤੇ ਮੈਨੂੰ ਇਨਸਾਫ ਮਿਲਿਆ। ਅਦਰਵਾਈਜ਼ ਤਾਂ ਬਿਨੇ ਪੈਸੇ ਤੋਂ ਕੋਈ ਗੱਲ ਹੀ ਨਹੀਂ ਕਰਦਾ। ਐਸਐਚਓ ਐਕਸ ਸਰਵਿਸਮੈਨ ਨੂੰ ਕਹਿਣਾ ਜਾਂ ਕਿਸੇ ਹੋਰ ਨੂੰ ਕਹਿਣਾ, ਹੈਲਪਲਾਈਨ ਪਹਿਲਾਂ ਐਨ ਆਰ ਆਈਜ਼ ਦੀ ਬਣਾਈ, ਅੱਜ ਤੱਕ ਕੋਈ ਐਨ ਆਰ ਆਈ ਦੱਸ ਦੋ ਜਿਹੜਾ ਕਵੇ ਕਿ ਮੈਂ ਉਸ ਹੈਲਪਲਾਈਨ ਦੇ ਥਰੂ ਜਾਂ ਜਿਹੜਾ ਐਨ ਆਰ ਆਈ ਦੀ ਇਹਨਾਂ ਨੇ ਥਾਣਿਆਂ 'ਚ ਕਿਹਾ ਸੀ ਉਹਦੇ ਥਰੂ ਮੈਨੂੰ ਕੋਈ ਇਨਸਾਫ ਮਿਲਿਆ ਹੋਵੇ। ਸੋ ਇਹ ਬੇਵਕੂਫ ਬਣਾਉਣ ਦੀ ਲੋਕਾਂ ਨੂੰ ਲੋੜ ਨਹੀਂ, ਤੁਹਾਨੂੰ ਗਰਾਊਂਡ ਲੈਵਲ ਤੇ ਕੰਮ ਕਰਕੇ ਦਿਖਾਣਾ ਚਾਹੀਦਾ।
ਮੈਮ, ਜਿਸ ਤਰ੍ਹਾਂ ਤੁਸੀਂ ਔਰ ਸਿੱਧੂ ਸਾਹਿਬ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਕਾਲੀ ਬੀਜੇਪੀ ਦੀ ਸਰਕਾਰ ਦੇ ਖਿਲਾਫ ਬੋਲ ਰਹੇ ਹੋ, ਲੋਕਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਸੀ ਕਿ ਜੋ ਜੋ ਗੱਲਾਂ ਤੁਹਾਡੇ ਵੱਲੋਂ ਸਰਬਾ- ਸਰਕਾਰ ਬਾਰੇ ਕਹੀਆਂ ਜਾਂਦੀਆਂ ਨੇ, ਜੇਕਰ ਕੱਲ੍ਹ ਨੂੰ ਚੋਣਾਂ ਆਉਂਦੀਆਂ ਹਨ ਤਾਂ ਤੁਹਾਡੇ ਤੇ ਕਈ ਉਮੀਦਾਂ ਲੋਕਾਂ ਨੇ ਅ, ਜੋ ਛੱਡੀਆਂ ਸੀ, ਪਰ ਹੁਣ ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਪਾਰਟੀ ਤੋਂ ਵੱਖਰੇ ਹੋ ਕੇ ਹਾਲੇ ਕੋਈ ਫੈਸਲਾ ਨਹੀਂ ਲੈ ਪਾ ਰਹੇ, ਤੁਸੀਂ ਸਮਝਦੇ ਹੋ ਕਿ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪੈਦਾ ਹੋ ਰਿਹਾ?
ਦੇਖੋ, ਚੰਗਾ ਕੰਮ ਕਰਨ ਦੀ ਮਨਸ਼ਾ ਰੱਖਣੀ ਇੱਕ ਡਿਫਰੈਂਟ ਗੱਲ ਹੈ, ਪਰ ਉਸ ਚੰਗਾ ਕੰਮ ਕਰਨ ਲਈ ਇੱਕ ਪਲੈਟਫਾਰਮ ਹੋਣਾ, ਜਿਹੜੇ ਪਲੈਟਫਾਰਮ ਤੇ ਸੱਚਮੁੱਚ ਤੁਹਾਡੇ ਕੋਲ ਇੰਨੀ ਤਾਕਤ ਹੋਵੇ ਵੀ ਤੁਸੀਂ ਪੰਜਾਬ ਦੇ ਵਿੱਚ ਬਦਲਾਵ ਲਿਆ ਸਕੋ, ਉਹ ਵੀ ਬਹੁਤ ਜ਼ਰੂਰੀ ਹੈ। ਕੰਪਰੋਮਾਈਜ਼ ਕਰਕੇ ਫਿਰ ਉਹੀ ਬੰਦਿਆਂ ਨਾਲ ਕੰਮ ਕਰਨਾ ਜਿਨ੍ਹਾਂ ਦੇ ਨਾਲ ਫਿਰ ਤੁਸੀਂ ਲੜਾਈਆਂ ਵਾਲੇ ਹਿੱਸੇ 'ਚ ਆਓ। ਅੱਜ ਦੀ ਡੇਟ 'ਚ ਪੰਜਾਬ ਨੂੰ ਜ਼ਰੂਰਤ ਹੈ ਕਿ ਥੋੜ੍ਹੇ ਪੜ੍ਹੇ ਲਿਖੇ, ਇਮਾਨਦਾਰ, ਚੰਗੇ ਲੋਕ ਬੈਠ ਕੇ ਪੰਜਾਬ ਦੇ ਹਿੱਤ 'ਚ ਗੱਲ ਕਰਨ। ਸੋ ਜਦੋਂ ਲੱਗਿਆ ਕਿ ਇਹੋ ਜਿਹਾ ਪਲੈਟਫਾਰਮ ਕੋਈ ਬਣ ਗਿਆ ਜਾਂ ਮਿਲ ਗਿਆ ਤੇ ਉਸ ਤੇ ਜ਼ਰੂਰ ਤੁਸੀਂ ਸਾਨੂੰ ਪਾਓਗੇ।
ਤੁਸੀਂ ਲੰਬੇ ਸਮੇਂ ਤੋਂ ਇਹ ਗੱਲ ਕਹਿ ਰਹੇ, ਪਰ ਸਮਾਂ ਹੁਣ ਬਹੁਤ ਘੱਟ ਹੈ, ਕਿਸੇ ਵੇਲੇ ਵੀ ਅ, ਚੋਣਾਂ ਦਾ ਐਲਾਨ ਹੋ ਸਕਦਾ ਹੈ। ਤੁਸੀਂ ਨਹੀਂ ਸਮਝਦੇ ਜੇਕਰ ਜਿੰਨਾ ਤੁਸੀਂ ਦੇਰ ਕਰੋਗੇ ਉਸ ਚੀਜ਼ ਦਾ ਨੁਕਸਾਨ ਹੋ ਹੋ ਸਕਦਾ?
ਨਹੀਂ, ਬਿਲਕੁਲ, ਇਸ ਲਈ ਮੈਨੂੰ ਲੱਗ ਰਿਹਾ ਫਰੰਟ ਦੀਆਂ ਮੀਟਿੰਗਸ ਹੀ ਹੁੰਦੀਆਂ, ਮੈਂ ਐਕਚੁਅਲੀ ਬਹੁਤਾ ਉਹਦਾ ਹਿੱਸਾ ਨਹੀਂ ਹਾਂ।
ਤੁਸੀਂ ਫਰੰਟ ਦਾ ਹਿੱਸਾ ਕਿਉਂ ਨਹੀਂ ਬਣੇ ਹੁਣ ਤੱਕ?
ਨਹੀਂ, ਕਿਉਂਕਿ ਆਲਰੇਡੀ ਉੱਥੇ ਗੱਲ ਹੋ ਰਹੀ ਹੈ, ਇੱਕ ਬੰਦਾ ਫੈਮਿਲੀ ਚੋਂ ਗੱਲ ਕਰ ਰਿਹਾ, ਸੋ ਤੁਹਾਨੂੰ ਜ਼ਰੂਰੀ ਨਹੀਂ ਲੱਗਦਾ ਕਿ ਤੁਸੀਂ ਉੱਥੇ ਜਾ ਕੇ ਗੱਲ ਕਰੋ। ਪਰ ਮੈਂ ਉਹਨਾਂ ਦੇ ਨਾਲ ਹਾਂ, ਜੋ ਡਿਸੀਜਨ ਉਹ ਲੈਣਗੇ, ਜਿਹੜਾ ਕਿ ਬਹੁਤ ਛੇਤੀ ਉਹ ਲੈ ਲੈਣਗੇ, ਮੈਂ ਉਸੇ ਡਿਸੀਜਨ ਦੇ ਨਾਲ ਰਹੂੰਗੀ।
ਤੁਸੀਂ ਹੁਣ ਵੀ ਸਿੱਧੂ ਸਾਹਿਬ ਕੋਲ ਗਏ ਸੀ, ਦੋ ਤਿੰਨ ਦਿਨ ਤੁਸੀਂ ਉਹਨਾਂ ਕੋਲ ਰਹਿ ਕੇ ਆਏ ਹੋ, ਕੀ ਗੱਲਬਾਤ ਹੋਈ, ਕਿਹੜੀ ਪਾਰਟੀ ਦੇ ਨਾਲ ਇਸ ਵੇਲੇ ਉਹ ਸੰਪਰਕ 'ਚ ਨੇ? ਕਿਉਂਕਿ ਪੰਜਾਬ ਦੇ ਵਿੱਚ ਜੋ ਚਰਚਾਵਾਂ ਨੇ ਉਹ ਇਹੀ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਗੱਲਬਾਤ ਚੱਲ ਰਹੀ ਹੈ ਔਰ ਜਲਦ ਕੋਈ ਨਾ ਕੋਈ ਐਲਾਨ ਹੋ ਸਕਦਾ। ਕੀ ਕਹੋਗੇ, ਕਿਉਂਕਿ ਲੋਕ ਜਾਣਨਾ ਚਾਹੁੰਦੇ ਨੇ, ਲੋਕਾਂ ਨੇ ਤੁਹਾਨੂੰ ਚੁਣਿਆ।
ਦੇਖੋ, ਉਹਨਾਂ ਦੀ ਗੱਲ ਦੋਨੋਂ ਪਾਸੇ ਚੱਲ ਰਹੀ ਹੈ। ਕਾਂਗਰਸ ਦੀ ਕੋਈ ਪੰਜਾਬ ਲੀਡਰਸ਼ਿਪ ਨਾਲ ਨਹੀਂ ਚੱਲ ਰਹੀ, ਉਤਲੇ ਲੀਡਰਸ਼ਿਪ ਨਾਲ ਚੱਲ ਰਹੀ ਹੈ।
ਆਮ ਆਦਮੀ ਪਾਰਟੀ ਨਾਲ ਵੀ ਗੱਲ ਚੱਲ ਰਹੀ ਹੈ। ਸੋ ਮੈਂ ਇਹ ਕਹਿ ਰਹੀ ਹਾਂ, ਬਹੁਤ ਛੇਤੀ ਕੋਈ ਨਾ ਕੋਈ ਡਿਸੀਜਨ ਜਿਹੜੇ ਵੀ ਲੈਵਲ ਤੇ ਉਹਨਾਂ ਨੇ ਲਿੱਤਾ, ਬਹੁਤ ਛੇਤੀ ਲੋਕਾਂ 'ਚ ਆ ਜਾਏਗਾ। ਸਾਨੂੰ ਵੀ ਮਹਿਸੂਸ ਹੁੰਦਾ ਕਿ ਬਹੁਤ ਜ਼ਿਆਦਾ ਲੇਟ ਹੋ ਰਿਹਾ, but even I am waiting ਕਿ ਬਹੁਤ ਛੇਤੀ ਫਰੰਟ ਦਾ ਕੋਈ ਨਾ ਕੋਈ ਜੋ ਅੱਗੇ ਹੈਗਾ ਡਿਸੀਜਨ, ਉਹ ਆ ਜਾਏਗਾ।
ਪਰ ਆਮ ਆਦਮੀ ਪਾਰਟੀ ਬਾਰੇ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕੇਜਰੀਵਾਲ ਸਾਹਿਬ ਨੇ ਜਦੋਂ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਕਿਸ ਚੀਜ਼ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਨਾ ਹੀ ਤੁਸੀਂ ਦੇ ਸਕਦੇ ਹੋ। ਦੂਸਰੇ ਪਾਸੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਇਹ ਕਹਿੰਦੇ ਕਿ ਸਾਨੂੰ ਸਿੱਧੂ ਜੋੜੇ ਦੀ ਲੋੜ ਨਹੀਂ। ਦੋਵਾਂ ਪਾਰਟੀਆਂ ਦੇ ਵਿੱਚ ਇੱਕ ਪਾਸੇ ਤੁਸੀਂ ਨਹੀਂ ਜਾਣਾ ਚਾਹੁੰਦੇ, ਦੂਸਰੇ ਪਾਸੇ ਉਹ ਨਹੀਂ ਤੁਹਾਨੂੰ ਲੈਣਾ ਚਾਹੁੰਦੇ। ਇਹਨਾਂ ਚਰਚਾਵਾਂ ਦੇ ਨਾਲ ਵੀ ਤੁਸੀਂ ਸਮਝਦੇ ਹੋ ਕਿ ਲੋਕਾਂ ਦੇ ਵਿੱਚ ਇੱਕ ਜੋ ਹੈ ਦੁਚਿੱਤੀ ਦਾ ਮਾਹੌਲ ਬਣਿਆ?
ਇਹ ਤਾਂ ਉਸ ਬੰਦੇ ਨੂੰ ਪੁੱਛੋ ਜਿਹੜਾ ਇਹੋ ਜਿਹੇ ਬਿਆਨ ਸਵੇਰੇ, ਦੁਪਹਿਰੇ, ਸ਼ਾਮ ਬਦਲਦਾ ਹੈ। ਕਦੇ ਕਹਿੰਦੇ ਆ ਕਿ ਆ ਜਾਣ ਤਾਂ ਇਹ ਤਾਂ ਕਾਂਗਰਸ ਡੀਐਨਏ ਹੈ, ਤਾਂ ਸਾਨੂੰ ਇਹਨਾਂ ਦਾ ਬਹੁਤ ਫਾਇਦਾ ਹੋਊਗਾ। ਸ਼ਾਮ ਨੂੰ ਕਹਿੰਦੇ ਆ ਕਿ ਨਹੀਂ, ਇਹਨਾਂ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪਊਗਾ। ਮੈਨੂੰ ਲੱਗਦਾ ਈਗੋ ਛੱਡ ਕੇ, ਕਦੇ ਕਹਿੰਦੇ ਆ ਕਿ ਸਾਡੇ ਨਾਲ ਕੋਈ ਗੱਲ ਨਹੀਂ ਹੋ ਰਹੀ। ਅਸੀਂ ਤਾਂ ਪਹਿਲਾਂ ਹੀ ਕਿਹਾ ਵੀ ਸਾਡੀ ਤੁਹਾਡੇ ਨਾਲ ਗੱਲ ਨਹੀਂ ਹੋ ਰਹੀ, ਪਰ ਜੇ ਉਹਨਾਂ ਦੀ ਹਾਇਰ ਲੀਡਰਸ਼ਿਪ 'ਚੋਂ ਕੋਈ ਵੀ ਸਾਡੇ ਨਾਲ ਗੱਲ ਕਰ ਰਿਹਾ ਤਾਂ ਇਹ ਬੈਟਰ ਹੁੰਦਾ ਕਿ ਫੋਨ ਚੱਕਣ ਤੇ ਪੁੱਛ ਲੈਣ ਤੁਹਾਡੀ ਕਿਹਦੇ ਨਾਲ ਗੱਲ ਹੋ ਰਹੀ ਹੈ। ਜ਼ਰੂਰੀ ਨਹੀਂ ਕਿ ਮੈਂ ਮੀਡੀਆ ਦੇ ਸਾਹਮਣੇ ਸਾਰਾ ਕੁਝ ਦੱਸਾਂ ਕਿ ਸਾਡੀ ਜੀ ਕਿਹਦੇ ਨਾਲ ਗੱਲ ਹੋ ਰਹੀ ਹੈ, ਕਿਉਂਕਿ ਉਹਦੇ 'ਚ ਆਪਣੀ ਇੱਕ ਈਗੋ ਜਾਂ ਬੜਾ ਇਹ ਹੋ ਜਾਂਦਾ ਕਿ ਜੇ ਅਸੀਂ ਬੜਾ ਆਪਣੇ ਆਪ ਨੂੰ ਉਹ ਕਰ ਰਹੇ ਹਾਂ ਜੀ, ਸਾਨੂੰ ਉਹ ਵੀ ਬੁਲਾ ਰਿਹਾ, ਉਹ ਵੀ ਬੁਲਾ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ। We are just concerned about Punjab and ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦੀ। ਮੈਂ ਇਹ ਕਹਿ ਰਹੀ ਹਾਂ ਕਿ ਕੋਈ ਪਲੇਟਫਾਰਮ ਐਸਾ ਚਾਹੀਦਾ ਜਿਸ 'ਚ ਤੁਸੀਂ ਪੰਜਾਬ ਦੀ ਸੇਵਾ ਕਰ ਸਕੋ ਐਂਡ ਜੋ ਡਿਸੀਜਨ ਫਰੰਟ ਲਏਗਾ, ਤਾਂ I will go by it.
ਇੱਕ ਆਖਰੀ ਸਵਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਲੇਟਫਾਰਮ ਜਿਹੜੇ ਪੰਜਾਬ ਦੇ ਹਿੱਤਾਂ ਦੇ ਵਿੱਚ ਹੋਊਗਾ, ਜੇ ਉਹ ਪਲੇਟਫਾਰਮ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਹੇਠ ਹੀ ਪੰਜਾਬ ਦੇ ਵਿੱਚ ਚੱਲਦਾ ਤੇ ਫਿਰ ਵੀ ਤੁਸੀਂ ਉਹਦੇ ਨਾਲ ਜਾਣ ਨੂੰ ਤਿਆਰ ਹੋਵੋਗੇ?
ਦੇਖੋ, ਮੈਂ ਨਾ ਕਿਉਂਕਿ ਅੱਜ ਦੀ ਡੇਟ 'ਚ ਫਰੰਟ ਇੱਕ ਡਿਸੀਜਨ ਲੈ ਰਹੀ ਹੈ, so I don't want to comment about it. Let the front decide ਕਿ ਉਹ ਕੀ ਕਰਨਾ ਚਾਹੁੰਦੇ, ਮੈਂ ਉਸ ਤੋਂ ਬਾਅਦ ਹੀ ਆਪਣਾ ਡਿਸੀਜਨ ਦੱਸੂ।
ਪਰ ਇਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਦੇ ਵੀ ਸੰਪਰਕ 'ਚ ਹੈ ਫਰੰਟ?
ਬਿਲਕੁਲ ਬਿਲਕੁਲ, ਬੜੀ ਚੰਗੀ ਤਰ੍ਹਾਂ ਉਹਦੇ ਸੰਪਰਕ ਸੰਪਰਕ ਦੇ ਵਿੱਚ ਹੈ ਐਂਡ ਕਿਤੇ ਵੀ ਟਾਕਸ ਨਹੀਂ ਟੁੱਟੀਆਂ।
ਇਹ ਹਨ ਨਵਜੋਤ ਕੌਰ ਸਿੱਧੂ। ਇਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਫਰੰਟ ਅੱਜ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਹੈ, ਪਰ ਇਹ ਜੋੜਾ ਔਰ ਜੋ ਫਰੰਟ ਦੇ ਵਿੱਚ ਜੋ ਲੋਕ ਸ਼ਾਮਿਲ ਨੇ ਉਸੇ ਪਾਰਟੀ ਦੇ ਨਾਲ ਜਾਣਗੇ ਜਾਂ ਉਸੇ ਹੀ ਧੜੇ ਦੇ ਦਾ ਸਮਰਥਨ ਕਰਨਗੇ ਜੋ ਪੰਜਾਬ ਦੇ ਹਿੱਤਾਂ ਲਈ ਕੰਮ ਕਰੇਗਾ। ਔਰ ਦੂਸਰੇ ਪਾਸੇ ਪੰਜਾਬ ਸਰਕਾਰ ਤੇ ਇੱਕ ਵਾਰ ਫਿਰ ਨਿਸ਼ਾਨਾ ਸਾਧਦਿਆਂ ਉਹਨਾਂ ਕਿਹਾ ਕਿ ਜੋ ਉਦਘਾਟਨਾਂ ਦੀ ਲੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਉਹ ਸਿਰਫ ਤੇ ਸਿਰਫ ਇੱਕ ਦਿਖਾਵਾ ਹੈ ਔਰ ਇਸ ਦਾ ਜੋ ਨਤੀਜਾ ਸਰਕਾਰ ਨੂੰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਬਾਅਦ ਆਪਣੇ ਆਪ ਮਿਲ ਜਾਵੇਗਾ। ਰਾਜੀਵ ਸ਼ਰਮਾ, A B P Sanjha, Amritsar.